ਮਜ਼ਬੂਤੀ ਸਿਰਫ਼ ਸਰੀਰ ਦੀ ਨਹੀਂ, ਮਨ ਦੀ ਵੀ ਹੁੰਦੀ ਹੈ। ਜਿਸ ਮਨੁੱਖ ਦਾ ਮਨ ਮਜ਼ਬੂਤ ਹੈ, ਉਹ ਹਰੇਕ ਤੂਫ਼ਾਨ ਨੂੰ ਸਹਾਰ ਲੈਂਦਾ ਹੈ। ਮਜ਼ਬੂਤ ਹੋਣਾ ਇਹ ਨਹੀਂ ਕਿ ਤੁਸੀਂ ਕਦੇ ਡਿੱਗਦੇ ਨਹੀਂ, ਮਜ਼ਬੂਤ ਹੋਣਾ ਇਹ ਹੈ ਕਿ ਹਰ ਵਾਰ ਡਿੱਗ ਕੇ ਵੀ ਉੱਠਦੇ ਹੋ। ਦੁਨੀਆ ਵਿੱਚ ਸਭ ਤੋਂ ਵੱਡੀ ਤਾਕਤ ਹੌਸਲਾ ਹੈ। ਜਿਸ ਦੇ ਕੋਲ ਹੌਸਲਾ ਹੈ, ਉਸ ਨੂੰ ਕੋਈ ਵੀ ਹਰਾ ਨਹੀਂ ਸਕਦਾ। ਮਜ਼ਬੂਤ ਇਰਾਦੇ ਵਾਲੇ ਲੋਕ ਹੀ ਕਾਮਯਾਬ ਦੇ ਰਾਹ ਬਣਾਉਂਦੇ ਹਨ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਇੱਥੇ ਜਿਹੜਾ ਟਾਈਮ ਹੋਇਆ ਸੀਗਾ, ਮੇਰੀ ਵੀਡੀਓ ਅੱਜ ਸ਼ੁਰੂ ਹੋਈ ਹੈ 10:30 ਵਜੇ ਅਤੇ ਮੈਂ ਪਹਿਲਾਂ ਰਸੋਈ ਦੇ ਵਿੱਚ ਆਪਦਾ ਕਿਚਨ ਕਾਊਂਟਰ ਸਾਫ਼ ਕੀਤਾ ਅਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ। ਅੱਜ ਮੈਂ ਹੱਥੀਂ ਕੱਪੜੇ ਧੋ ਰਹੀ ਹਾਂ ਕਿਉਂਕਿ ਅੱਜ ਸਾਡੀ ਲਾਈਟ ਸਵੇਰ ਦੀ ਚਲੀ ਗਈ ਸੀਗੀ। ਤਾਂ ਪਹਿਲਾਂ ਤਾਂ ਉਹਨਾਂ ਨੂੰ ਉਡੀਕਦੀ ਰਹੀ, ਲਾਈਟ ਨੂੰ ਆਈ ਨਹੀਂ ਹੈਗੀ ਗੀ, ਅਤੇ ਫਿਰ ਜਦੋਂ ਮੈਂ ਕੱਪੜੇ ਕੁੱਪੜੇ ਧੋ ਲਏ ਸੀਗੇ ਅਤੇ ਫਿਰ 12 ਕੁ ਵਜੇ ਲਾਈਟ ਆ ਗਈ। ਤਾਂ ਇੱਥੇ ਹੁਣ ਮੈਂ ਆਪਦੇ ਕੱਪੜੇ ਜਿਹੜੇ ਪਏ ਸੀਗੇ ਉਹਨਾਂ ਨੂੰ ਹੱਥੀਂ ਧੋਂਦੀ ਹੈਗੀ। ਤਾਂ ਇਹ ਆ ਵੀ ਮਸ਼ੀਨ ਦੇ ਨਾਲ ਸੌਖਾ ਹੋ ਜਾਂਦਾ ਹੈਗਾ। ਤਾਂ ਕਾਫੀ ਟਾਈਮ ਬਾਅਦ ਜਿਹੜੇ ਹੱਥੀਂ ਕੱਪੜੇ ਧੋਤੇ ਹੈਗੇ ਅਤੇ ਥੋੜ੍ਹਾ ਜਿਹਾ ਔਖਾ ਜਿਹਾ ਵੀ ਲੱਗ ਰਿਹਾ ਸੀਗਾ, ਅਤੇ ਪਰ ਕੰਮ ਵੀ ਮਤਲਬ ਇਹ ਹੋਇਆ ਵੀ ਇੱਕ ਪਾਸੇ ਲੱਗੇ ਰਹੇ ਹੈਗੇ ਅਤੇ ਮਿੰਟੋ ਮਿੰਟ ਹੀ ਕੱਪੜੇ ਵੀ ਧੋਤੇ ਗਏ ਹੈਗੇ। ਜਿਹੜੀ ਚੀਜ਼ 'ਤੇ ਆਪਾਂ ਨਿਰਭਰ ਹੋ ਜਾਈਏ ਹੈ ਨਾ, ਆਪਾਂ ਨੂੰ ਉਹ ਚੀਜ਼ ਹੀ ਬਸ ਸੌਖਾ ਲੱਗਣ ਲਾ ਦਿੰਦੀ ਆ ਹਰ ਇੱਕ ਚੀਜ਼ ਨੂੰ। ਅਤੇ ਇਹ ਆ ਵੀ ਕੁਛ ਕੁ ਆਪਾਂ ਨੂੰ ਆਪ ਵੀ ਕੰਮ ਕਰਨਾ ਚਾਹੀਦਾ ਹੈਗਾ। ਅੱਜ ਮੈਂ ਜਿਹੜੇ ਕੱਪੜੇ ਆਪਦੇ ਹੱਥੀਂ ਧੋਤੇ ਹੈਗੇ ਤਾਂ ਮੈਨੂੰ ਇਹ ਲੱਗਿਆ ਵੀ ਹੈ ਨਾ ਆਪਾਂ ਜਿਹੜੀ ਆਪਣੀ ਜ਼ਿੰਦਗੀ ਆ ਉਹ ਮਸ਼ੀਨ 'ਤੇ ਨਿਰਭਰ ਹੋ ਗਈ ਹੈਗੀ। ਤਾਂ ਮਸ਼ੀਨ ਤੋਂ ਹਟ ਕੇ ਵੀ ਆਪਾਂ ਨੂੰ ਕੰਮ ਖੁਦ ਕਰਨੇ ਚਾਹੀਦੇ ਹੈਗੇ। ਤਾਂ ਮੈਂ ਇਹੀ ਆ ਵੀ ਜਿਹੜਾ ਕੋਈ ਹੁਣ ਹੱਥੀਂ ਕੰਮ ਕਰਨ ਵਾਲਾ ਹੋਊ ਮਾੜਾ ਮੋਟਾ, ਥੋੜ੍ਹੇ ਕੱਪੜੇ ਆ, ਮੈਂ ਸੋਚਿਆ ਵੀ ਹੱਥੀਂ ਧੋਇਆ ਕਰੂੰਗੀ। ਬਸ ਮੈਨੂੰ ਥੋੜ੍ਹਾ ਜਿਹਾ ਸਰਫ ਤੋਂ ਹੀ ਹੁੰਦਾ ਗਾ ਵੀ ਮੇਰੇ ਹੱਥ ਜਲਦੀ ਜਿਹੜੇ ਖਰਾਬ ਹੋ ਜਾਂਦੇ ਹੈਗੇ, ਉਹ ਤੋਂ ਡਰਦੇ ਹੋਈ ਵੀ ਮੈਂ ਮਸ਼ੀਨ 'ਚ ਪਾ ਦਿੰਦੀ ਹੁੰਦੀ ਹਾਂ। ਪਰ ਹੁਣ ਮੈਂ ਸੋਚਿਆ ਵੀ ਚਲੋ ਜਦੋਂ ਖਰਾਬ ਹੋਣਗੇ ਦੇਖੀ ਜਾਊ, ਪਰ ਹੱਥੀਂ ਜ਼ਰੂਰ ਧੋਇਆ ਕਰੂੰਗੀ। ਇੰਨੇ ਨਾਲ ਸਰੀਰ ਦੀ ਵੀ ਕਸਰਤ ਹੁੰਦੀ ਰਹਿੰਦੀ ਹੈ ਅਤੇ ਕੰਮ ਵੀ ਹੁੰਦਾ ਰਹਿੰਦਾ ਹੈਗਾ। ਤਾਂ ਕੰਮ ਜਿਹੜਾ ਵੀ ਆਪਾਂ ਖੁਦ ਕਰਨਾ ਸਿੱਖ ਗਏ ਹੈ ਨਾ, ਆਪਾਂ ਜਿਹੜਾ ਕੁਛ ਵੀ ਆਪਾਂ ਮਸ਼ੀਨ ਤੋਂ ਥੋੜ੍ਹਾ ਜਿਹਾ ਹਟ ਕੇ ਕਰੀਏ। ਅਤੇ ਚਲੋ ਜੀ, ਮੈਂ ਆਪਣੇ ਕੱਪੜੇ ਹੁਣ ਇੱਥੇ ਧੋ ਰਹੀ ਹਾਂ ਹੱਥੀਂ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਇਹ ਮੈਂ ਇਹ ਕਹੂੰਗੀ ਵੀ ਕਦੇ ਵੀ ਤੁਹਾਨੂੰ ਦੁਨੀਆ ਬਹੁਤ ਕੁਛ ਕਹਿੰਦੀ ਹੈਗੀ, ਕਦੇ ਵੀ ਕਿਸੇ ਦੀ ਗੱਲ ਨਾ ਸੁਣੋ। ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਇਸ ਦੁਨੀਆ 'ਚੋਂ। ਦੁਨੀਆ ਇੱਕ ਵੱਡਾ ਸਕੂਲ ਹੈ, ਹਰ ਰੋਜ਼ ਇਹ ਸਾਨੂੰ ਨਵਾਂ ਸਬਕ ਸਿਖਾਉਂਦੀ ਹੈ। ਕਈ ਵਾਰ ਇਹ ਸਬਕ ਖੁਸ਼ੀਆਂ ਰਾਹੀਂ ਮਿਲਦਾ ਹੈ ਅਤੇ ਕਈ ਵਾਰ ਦੁੱਖਾਂ ਰਾਹੀਂ। ਦੁਨੀਆ ਤੋਂ ਸਬਕ ਇਹ ਮਿਲਦਾ ਹੈ ਕਿ ਕਿਸੇ ਨਾਲ ਬਹੁਤ ਉਮੀਦ ਨਾ ਰੱਖੋ, ਕਿਸੇ ਤੋਂ ਵੀ ਬਹੁਤੀਆਂ ਉਮੀਦਾਂ ਨਾ ਰੱਖੋ। ਜ਼ਿੰਦਗੀ ਸਿਖਾਉਂਦੀ ਹੈ ਕਿ ਸਮਾਂ ਸਭ ਤੋਂ ਵੱਡਾ ਅਧਿਆਪਕ ਹੈ। ਦੁਨੀਆ ਤੋਂ ਸਬਕ ਹੈ ਕਿ ਹਰ ਕੋਈ ਤੁਹਾਡਾ ਨਹੀਂ ਹੁੰਦਾ, ਪਰ ਹਰ ਕੋਈ ਤੁਹਾਨੂੰ ਕੁਝ ਸਿਖਾ ਕੇ ਜ਼ਰੂਰ ਜਾਂਦਾ ਹੈ। ਇੱਥੇ ਹਰ ਧੋਖਾ ਸਾਨੂੰ ਸਾਵਧਾਨੀ ਸਿਖਾਉਂਦਾ ਹੈ ਤੇ ਹਰ ਨੇਕੀ ਸਾਨੂੰ ਇਨਸਾਨੀਅਤ ਯਾਦ ਕਰਾਉਂਦੀ ਹੈ। ਸਬਕ ਇਹ ਵੀ ਹੈ ਕਿ ਜੋ ਆਪਣੇ ਆਪ 'ਤੇ ਭਰੋਸਾ ਕਰਦਾ ਹੈ, ਉਹੀ ਸੱਚੇ ਅਰਥਾਂ 'ਚ ਕਾਮਯਾਬ ਹੁੰਦਾ ਹੈ। ਹੌਸਲਾ ਹੀ ਉਹ ਤਾਕਤ ਹੈ ਜੋ ਮਨੁੱਖ ਨੂੰ ਮੁਸ਼ਕਲਾਂ ਅਤੇ ਪਹਾੜਾਂ ਦੇ ਸਾਹਮਣੇ ਖੜ੍ਹਾ ਕਰਦਾ ਹੈ। ਜਿਸ ਦੇ ਅੰਦਰ ਹੌਸਲਾ ਹੋਵੇ, ਉਹ ਹਰ ਹਾਰ ਨੂੰ ਜਿੱਤ ਵਿੱਚ ਬਦਲ ਸਕਦਾ ਹੈ। ਹੌਸਲਾ ਉਹ ਚਾਨਣ ਹੈ ਜੋ ਹਨੇਰੇ ਵਿੱਚ ਵੀ ਰਸਤਾ ਦਿਖਾਉਂਦਾ ਹੈ। ਹੌਸਲੇ ਵਾਲਾ ਮਨੁੱਖ ਕਦੇ ਹਾਰਦਾ ਨਹੀਂ, ਉਹ ਸਿਰਫ ਸਿੱਖਦਾ ਹੈ। ਜ਼ਿੰਦਗੀ ਦੇ ਤੂਫਾਨ ਹੌਸਲੇ ਵਾਲੇ ਦੀ ਰਾਹ ਰੋਕ ਨਹੀਂ ਸਕਦੇ। ਹੌਸਲਾ ਰੱਖੋ, ਰਾਹ ਆਪਣੇ ਆਪ ਬਣ ਜਾਂਦੇ ਹਨ। ਇੱਥੇ ਮੇਰੇ ਦੇਖੋ ਜੀ ਕੱਪੜੇ ਵੀ ਧੋਤੇ ਗਏ ਸੀਗੇ ਅਤੇ ਬਸ ਮੈਂ ਫਿਰ ਕੱਪੜੇ ਸੁੱਕਣੇ ਪਾ ਕੇ ਸਟੈਂਡ 'ਤੇ ਆਪਦਾ ਆ ਗਈ ਸੀ ਪਸ਼ੂਆਂ ਦੇ ਵਿੱਚ, ਅਤੇ ਇੱਧਰ ਲਾਈਟ ਆਈ ਹੋਈ ਸੀਗੀ ਤਾਂ ਇਹ ਪਸ਼ੂ ਨਵਾ ਰਹੇ ਸੀਗੇ। ਤਾਂ ਮੈਂ ਇੱਥੇ ਤੁਹਾਨੂੰ ਸਬਜ਼ੀ ਦਿਖਾ ਰਹੀ ਹਾਂ ਵੀ ਅਸੀਂ ਉਹ ਥਾਂ ਜਿਹੜਾ ਘਾਹ ਘੂਹ ਪੱਟਤਾ ਸੀਗਾ ਅਤੇ ਸਬਜ਼ੀ ਲਾਤੀ ਹੈਗੀ। ਹੁਣ ਇਹ ਨਹੀਂ ਪਤਾ ਵੀ ਕਿਹੜੀ ਕਿਹੜੀ ਸਬਜ਼ੀ ਲੱਗੀ ਹੋਈ ਹੈ, ਮਤਲਬ ਉੱਗਾ ਆਇਆ ਗਾ, ਪਤਾ ਨਹੀਂ ਕਿੱਥੇ ਕਿਹੜਾ ਕਿਹੜਾ ਬੀਜ ਲਾਇਆ ਹੋਇਆ ਗਾ। ਅਸੀਂ ਦਿਹਾੜੀਆ ਲਾਇਆ ਸੀਗਾ, ਇੱਕ ਦਿਨ ਉਹਨੇ ਘਾਹ ਪੱਟਿਆ ਸੀ, ਦੂਸਰੇ ਦਿਨ ਉਹਨੇ ਸਬਜ਼ੀ ਬੀਜੀ ਸੀਗੀ। ਤਾਂ ਉਹ ਉੱਗੇ ਤੋਂ ਪਤਾ ਲੱਗੂਗਾ ਵੀ ਕਿੱਥੇ ਪਾਲਕ ਆ, ਕਿੱਥੇ ਮੇਥੇ ਆ, ਕਿੱਥੇ ਕੀ ਕੁਛ ਹੈਗਾ। ਤਾਂ ਧੁੱਪ ਬਹੁਤ ਚੜ੍ਹ ਗਈ ਸੀਗੀ, ਜਿਹੜਾ ਟਾਈਮ ਹੋ ਗਿਆ ਸੀ ਇੱਥੇ 12 ਵਜੇ ਦਾ ਟਾਈਮ ਸੀਗਾ। ਤਾਂ ਬਾਹਰੋਂ ਮੈਂ ਜਿਹੜਾ ਸਮਾਨ ਮੰਜਾ ਮੁੰਜਾ ਪਿਆ ਸੀਗਾ ਤਾਂ ਉਹ ਚੱਕ ਕੇ ਅੰਦਰ ਰੱਖਿਆ ਈ। ਤਾਂ ਫਿਰ ਮੈਂ ਇੱਥੇ ਆਪਦਾ ਆ ਕੇ 12 ਵਜੇ ਚਾਹ ਬਣਾਈ ਸੀਗੀ। ਤਾਂ ਚਾਹ ਬਣਾ ਕੇ ਤਾਂ ਮੈਂ ਨਾਲ ਹੀ ਖੀਰ ਬਣਾਉਣੀ ਧਰ ਲਈ ਸੀ। ਅੱਜ ਮੈਂ ਕਿਹਾ ਚਲੋ 2 ਕੁ ਵਜੇ ਵੀ ਜਿਹੜਾ ਚਾਹ ਨਾਲ ਵੀ ਚਾਹ ਮੰਗਦੇ ਹੈਗੇ, ਰੋਟੀ ਵੈਸੇ ਸਾਡੇ ਖਾਂਦੇ ਨਹੀਂ ਹੈਗੇ 2 ਕੁ ਵਜੇ, ਤਾਂ ਮੈਂ ਉਸ ਟਾਈਮ ਦੇ ਲਈ ਖੀਰ ਬਣਾ ਰਹੀ ਹੈਗੀ। ਅਤੇ ਮੈਂ ਕਿਹਾ ਚਲੋ ਬਣਾ ਕੇ ਰੱਖ ਦੂੰਗੀ। ਫਿਰ ਬੱਚੇ ਅੱਜ ਘਰੇ ਸੀਗੇ, ਇਹਨਾਂ ਦੇ ਸਕੂਲ ਦੇ ਵਿੱਚ ਫੰਕਸ਼ਨ ਚੱਲਦਾ ਸੀਗਾ ਅਤੇ ਤਾਂ ਕਰਕੇ ਇਹਨਾਂ ਨੂੰ ਜਿਹੜੇ ਬੱਚਿਆਂ ਦਾ ਫੰਕਸ਼ਨ ਦੇ ਵਿੱਚ ਮਤਲਬ ਸੀਗੇ ਲੱਗੇ ਵੇ, ਉਹ ਗਏ ਸੀਗੇ ਅਤੇ ਦੂਜੇ ਘਰੇ ਸੀਗੇ, ਤਾਂ ਇਹ ਲੱਗੇ ਨਹੀਂ ਸੀਗੇ। ਹੋ ਗਿਆ ਇਹਨਾਂ ਨੂੰ ਹਫ਼ਤਾ ਕੁ ਚੱਲਦਿਆਂ ਨੂੰ। ਜਿਹੜੇ ਜਿਹੜੇ ਮਤਲਬ ਪਾਰਟੀਸਪੇਟ ਜਿਹੜੇ ਜਿਹਦੇ ਵਿੱਚ ਕੀਤਾ ਸੀਗਾ, ਉਹ ਉਸ ਦਿਨ ਜਾਂਦੇ ਸੀਗੇ। ਤਾਂ ਮੇਰੇ ਬੱਚੇ ਅੱਜ ਦੋਨੋਂ ਹੀ ਘਰੇ ਸੀਗੇ ਅਤੇ ਮੈਂ ਇਹਨਾਂ ਲਈ ਦੁਪਹਿਰ ਨੂੰ ਖੀਰ ਬਣਾ ਕੇ ਰੱਖਤੀ 2 ਵਜੇ। ਮੈਂ ਕਿਹਾ ਚਲੋ ਇਹ ਖਾ ਲੈਣਗੇ। ਅਤੇ ਉਹਦੇ ਵਿੱਚ ਮੈਂ ਨਾ ਮੇਰੇ ਕੋਲ ਨਾਰੀਅਲ ਪਿਆ ਸੀਗਾ ਖੋਪਾ, ਤਾਂ ਉਹ ਕੱਟ ਕੇ ਪਾ ਰਹੀ ਹਾਂ ਖੀਰ ਦੇ ਵਿੱਚ। ਮੈਂ ਕਸਟਰਡ ਪਾਇਆ ਸੀਗਾ ਤਾਂ ਉਹਦੇ ਨਾਲ ਕੀ ਸੰਘਣੀ ਜਿਹੀ ਬਣ ਜਾਂਦੀ ਹੈਗੀ। ਅਤੇ ਵਿੱਚ ਦੀ ਇਹ ਵੀ ਆ ਕੇ ਪੁੱਛ ਰਹੇ ਸੀਗੇ ਵੀ ਬੱਚੇ ਵੀ ਮੰਮੀ ਅੱਜ ਕੀ ਬਣਾ ਰਹੀ ਆ? ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਖੀਰ ਬਣਦੀ ਆ, ਤਾਂ ਬਹੁਤ ਖੁਸ਼ ਹੋਇਆ। ਛੋਟੇ ਬੱਚੇ ਦੀ ਫੇਵਰੇਟ ਹੈਗੀ, ਤਾਂ ਉਹ ਬਹੁਤ ਖੁਸ਼ ਹੋ ਕੇ ਗਿਆ ਵੀ ਮੰਮੀ ਅੱਜ ਖੀਰ ਬਣਾਉਂਦੀ ਹੈ। ਅਤੇ ਵੱਡੇ ਬੇਟੇ ਨੂੰ ਮੇਰੇ ਨੂੰ ਚੌਲ, ਨਮਕੀਨ ਚੌਲ ਪਸੰਦ ਆ ਗਏ, ਤਾਂ ਉਹਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਅੱਜ ਚੌਲ ਨਮਕੀਨ ਬਣਾਉਣੇ ਸੀਗੇ, ਅਤੇ ਮੈਂ ਕਿਹਾ ਚਲੋ ਅੱਜ ਖੀਰ ਬਣਾ ਲਈ ਹੈਗੀ।
ਅਤੇ ਇੱਥੇ ਬਸ ਮੈਂ ਆਪਦਾ ਨਹਾ ਨੂਹ ਕੇ ਆ ਗਈ ਸੀਗੀ। ਬਾਕੀ ਟਾਈਮ ਮੈਂ ਰੈਸਟ ਕੀਤਾ ਹੈਗਾ। 12, 12:30 ਵਜੇ ਮੈਂ ਖੀਰ ਖੂਰ ਬਣਾ ਕੇ ਪੈ ਗਈ ਸੀਗੀ। ਤਾਂ ਫਿਰ ਮੈਂ ਰੈਸਟ ਕਰਕੇ ਆਪਦਾ, ਅਤੇ ਖੀਰ ਵੀ ਠੰਡੀ ਹੋ ਗਈ ਸੀਗੀ, ਥੋੜ੍ਹਾ ਜਿਹਾ ਮਤਲਬ ਰਹਿੰਦਾ ਸੀਗਾ ਮਾੜਾ ਮੋਟਾ ਇਹਦੇ ਵਿੱਚ, ਅਤੇ ਉਹ ਤੱਕ ਮੈਂ ਕਿਹਾ ਚਲੋ ਮੈਂ ਇਹਨਾਂ ਨੂੰ ਪਾ ਕੇ ਫੜਾ ਦਿੰਦੀ ਹੈਗੀ। ਤਾਂ ਅਤੇ ਇਹ ਬਸ ਆਪਦਾ ਬਹਿ ਕੇ ਖਾਣ ਲੱਗ ਗਏ ਸੀਗੇ। ਫਿਰ ਖਾ ਖੂ ਕੇ ਮੈਂ ਆ ਗਈ ਆਪਦਾ ਕਿਚਨ ਦੇ ਵਿੱਚ, ਭਾਂਡੇ ਧੋਣ ਲੱਗ ਗਈ ਸੀਗੀ। ਸਿੰਕ ਭਰਿਆ ਪਿਆ ਸੀਗਾ ਭਾਂਡਿਆਂ ਨਾਲ ਵੀ ਜਿਹੜੇ ਅੱਜ, ਕਿਉਂਕਿ ਜਦੋਂ ਬੱਚੇ ਘਰੇ ਹੁੰਦੇ ਹੈਗੇ, ਉਹ ਕੁਛ ਨਾ ਕੁਛ ਖਾ ਕੇ ਪੀ ਕੇ ਬਸ ਆਪਦਾ ਭਾਂਡੇ ਰੱਖੀ ਜਾਂਦੇ ਹੈਗੇ। ਅਤੇ ਫਿਰ ਮੈਂ 2 ਵਜੇ ਆ ਕੇ ਇੱਥੇ ਭਾਂਡੇ ਧੋਤੇ ਹੈਗੇ। ਅਤੇ ਫਿਰ ਬਾਅਦ ਵਿੱਚ ਮੈਂ ਆਪਦਾ ਫਿਰ ਆਪਦਾ ਬਹਿ ਬੂ ਕੇ ਫਿਰ ਆਪਦਾ ਕੰਮ ਕੀਤਾ ਮਤਲਬ। ਅਤੇ ਬਸ ਹੁਣ ਜਿਹੜੀ ਖੀਰ ਪਈ ਸੀਗੀ, ਉਹ ਮੈਂ ਕਿਹਾ ਚਲੋ ਭਾਂਡਿਆਂ ਦੇ ਵਿੱਚ ਕੱਢ ਕੇ ਫਰਿੱਜ 'ਚ ਲਾ ਦੂੰਗੀ। ਅਤੇ ਹੁਣ ਨਾ ਆਪਣੀ ਜਿਹੜੇ ਵੀਡੀਓ ਮੇਰੀ ਉਹ ਲੇਟ ਹੋ ਜਾਂਦੀ ਹੈਗੀ, ਅਤੇ ਇਸਦਾ ਕਰਕੇ ਵੀ ਥੋੜ੍ਹਾ ਜਿਹਾ ਹੁਣ ਦਿਨੇ ਕੰਮ ਕੁੰਮ ਹੋ ਜਾਂਦਾ ਬਸ, ਤਾਂ ਕਰਕੇ ਸ਼ਾਮ ਨੂੰ ਪਾਉਣੀ ਹੁੰਦੀ ਹਾਂ ਵੀ ਸਾਰਾ ਕੰਮ ਕੁੰਮ ਨਿਬੇੜ ਕੇ। ਅਤੇ ਇੱਧਰ ਅਸੀਂ ਜਦੋਂ ਖੀਰ ਖਾਂਦੇ ਸੀ ਅਤੇ ਸਾਡੀ ਸੂਪੀ ਮੱਝ, ਮੱਝ ਸਾਡੀ ਆਪ ਹੀ ਸੂਪੀ ਵਿਚਾਰੀ। ਅਤੇ ਜਦੋਂ ਮੈਂ ਇੱਧਰ ਨੂੰ ਆਈ ਮਤਲਬ ਚੌਂਤੇ ਵੱਲ ਨੂੰ, ਤਾਂ ਮੈਂ ਉਦੋਂ ਵੇਖਿਆ ਵੀ ਬੱਚਾ ਜਿਹੜਾ ਉਹ ਪਾਸੇ ਰੁੜਿਆ ਫਿਰਦਾ ਸੀਗਾ। ਅਤੇ ਜਦੋਂ ਇਹ ਦੇਖਿਆ, ਫਿਰ ਇਹਨਾਂ ਨੇ ਸੈੱਟ ਸੁੱਟ ਕਰ ਲਈ ਸੀਗੀ। ਅਤੇ ਜਿਹੜੀ ਇਹਦੇ ਤਿਲਕਣ ਬਹੁਤ ਹੋ ਗਈ ਸੀਗੀ, ਕਿਉਂਕਿ ਜਾਲੇ ਜੂਲੇ ਪਏ ਸੀਗੇ ਅਤੇ ਫਿਰ ਇਹ ਫਿਰਦੇ ਸੀਗੇ। ਮੈਂ ਕਿਹਾ ਚਲੋ ਇਹਨਾਂ ਨੂੰ ਖੰਡ ਪਾਉਣੀ ਸੀ ਮੱਝ ਨੂੰ ਮੂਹਰੇ, ਫਿਰ ਇਹਨਾਂ ਨੇ ਪਾਤੀ। ਅਤੇ ਇੱਥੇ ਦੋ ਬੂਟੇ ਆ ਸਾਡੇ ਬੈਂਗਣੀ ਦੇ ਲੱਗੇ ਹੋਏ, ਅਤੇ ਮੈਂ ਕਿਹਾ ਇਹ 'ਤੇ ਬੈਂਗਣੀ ਲੱਗੀ ਹੋਈ ਸੀਗੀ, ਮੈਂ ਚਲੋ ਅੱਜ ਦੀ ਸਬਜ਼ੀ ਜਿਹੜੀ ਬਣ ਜੂਗੀ। ਤਾਂ ਫਿਰ ਮੈਂ ਬਣਾਉਣ ਲੱਗ ਗਈ ਸੀ। ਅੱਜ ਮੰਗਲਵਾਰ ਸੀਗਾ ਅਤੇ ਮੈਂ ਮੰਨੀ ਲਾਉਣੀ ਸੀਗੀ ਹਨੂੰਮਾਨ ਜੀ ਦੀ, ਅਤੇ ਮੈਂ ਆਟਾ ਜਿਹੜਾ ਗੁੰਨ ਗਈ ਸੀਗੀ। ਤਾਂ ਫਿਰ ਮੈਂ ਆਪਦਾ ਮੰਨੀ ਲਾਉਣ ਲੱਗ ਗਈ ਅਤੇ ਫਿਰ ਬਾਅਦ ਵਿੱਚ ਮੰਨੀ ਲਾ ਕੇ ਅਤੇ ਫਿਰ ਮੈਂ ਆਪਦਾ ਸਬਜ਼ੀ ਕੱਟ ਕੇ ਸਬਜ਼ੀ ਬਣਾਈ। ਅਤੇ ਵੀ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀਆਂ ਜਿਹੜੀਆਂ ਵੀਡੀਓ ਇਹ ਪਸੰਦ ਆ ਰਹੀਆਂ ਹੋਣਗੀਆਂ, ਮੇਰੇ ਬਲੌਗ ਪਸੰਦ ਆ ਰਹੇ ਆ ਤੁਹਾਨੂੰ। ਇੱਕ ਸਿੰਪਲ ਜਿਹੀ ਲਾਈਫ ਆ ਗਈ ਅਤੇ ਪਿੰਡਾਂ ਦੀ ਲਾਈਫ ਆ, ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਆਪਣੇ ਕੰਮ ਕਰਦੇ ਆਂਗੇ, ਉਹੀ ਸਾਰਾ ਕੁਛ ਦਿਖਾ ਰਹੀ ਹੈਗੀ। ਜੇ ਤੁਹਾਨੂੰ ਮੇਰੇ ਪਸੰਦ ਆ ਰਹੇ ਆ ਬਲੌਗ, ਮੇਰੀਆਂ ਵੀਡੀਓ, ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਮੇਰੀਆਂ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਪਲੀਜ਼। ਮੇਰੇ ਜਿਨ੍ਹਾਂ ਦਾ ਕੀਤਾ ਹੋਇਆ ਚੈਨਲ ਸਬਸਕ੍ਰਾਈਬ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ, ਅਤੇ ਜਿਨ੍ਹਾਂ ਨੇ ਜਿਹੜੇ ਨਵੇਂ ਆ, ਪਲੀਜ਼ ਉਹ ਕਰ ਲਵੋ ਸਬਸਕ੍ਰਾਈਬ ਮੇਰੇ ਇੱਦਾਂ ਦੇ ਡੇਲੀ ਬਲੌਗ ਦੇਖਣ ਲਈ, ਇੱਦਾਂ ਦੀਆਂ ਵੀਡੀਓ ਦੇਖਣ ਲਈ। ਹਾਂਜੀ, ਫਿਰ ਮਿਲਦੇ ਹਾਂ ਤੁਹਾਨੂੰ ਇੱਦਾਂ ਦੀ ਇੱਕ ਹੋਰ ਵੀਡੀਓ ਲੈ ਕੇ, ਅਤੇ ਸਾਰਿਆਂ ਦਾ ਧੰਨਵਾਦ, ਬਾਏ।